ਭੈਰੋ ਮਹੱਲਾ ਤੀਜਾ। ਸ਼ਬਦ ਵਿਚਾਰੇ ਸੋ ਜਨ ਸਾਚਾ, ਜਿਨ ਕੈ ਹਿਰਦੈ ਸਾਚਾ ਸੋਈ। ਸਾਚੀ ਭਗਤ ਕਰੇ ਦਿਨ ਰਾਤੀ, ਤਾਂ ਤਨ ਦੁਖ ਨ ਹੋਈ। ਭਗਤ ਭਗਤ ਕਹੇ ਸਭ ਕੋਈ, ਬਿਨ ਸਤਿਗੁਰ ਸੇਵੇ ਭਗਤ ਨ ਪਾਈਏ। ਪੂਰੇ ਭਾਗ ਮਿਲੈ ਪ੍ਰਭ ਸੋਈ। ਰਹਾਉ। ਮਨ ਮੁਖ ਮੂਲ ਗਵਾਵੇ ਲਾਭ ਮੰਗੇ, ਲਾਹਾ ਲਾਭ ਕਿਦੂ ਹੋਈ। ਜਮ ਕਾਲ ਸਦਾ ਹੈ ਸਿਰ ਉਪਰ, ਦੂਜੇ ਪਾਏ ਪਤ ਖੋਈ। ਬਹਿਲੇ ਭੇਖ ਪਵੇ ਦਿਨ ਰਾਤੀ, ਹਉਮੈ ਰੋਗ ਨ ਜਾਈ। ਪੜ ਪੜ ਲੂਜੇ ਬਾਦ ਵਖਾਣੇ, ਮੇਲ ਮਾਇਆ ਸੁਰਤ ਗਵਾਈ। ਸਤਿਗੁਰ ਸੇਵੇ ਪਰਮ ਗਤ ਪਾਵੇ, ਨਾਮ ਮਿਲੈ ਵਡਿਆਈ। ਨਾਨਕ ਨਾਮ ਜਿਨਾ ਮਨ ਵਸਿਆ, ਦਰ ਸਾਚੈ ਪਤ ਪਾਈ। ਭੈਰੋ ਮਹੱਲਾ ਤੀਜਾ। ਮਨ ਮੁਖ ਆਸਾ ਨਹੀਂ ਉਤਰੈ, ਦੂਜੇ ਪਾਏ ਖਵਾਏ। ਉਦਰ ਨਿਸ਼ਾਨ ਨ ਭਰੀਐ ਕਬਹੂੰ, ਤ੍ਰਿਸ਼ਨਾ ਅਗਣ ਪਚਾਏ। ਸਦਾ ਆਨੰਦ ਰਾਮ ਰਸ ਰਾਤੀ, ਹਿਰਦੈ ਨਾਮ ਦੁਬਿਧਾ ਮਨ ਭਾਗੀ ਹਰ। ਹਰਿ ਅੰਮ੍ਰਿਤ ਪੀ ਤ੍ਰਿਪਤਾਤੇ। ਰਹਾਉ। ਆਪੇ ਪਾਰ ਬ੍ਰਹਮ ਸ੍ਰਿਸ਼ਟ ਜਿਨ ਸਾਜੀ, ਸਿਰ ਸਿਰ ਧੰਦੇ ਲਾਏ। ਮਾਇਆ ਮੋਹ ਕੀਆ ਜਿਨ ਆਪੇ, ਆਪੇ ਦੂਜੈ ਲਾਏ। ਤਿਸ ਨੂੰ ਕੇ ਕਹੀਏ ਜੇ ਦੂਜਾ ਹੋਵੈ, ਸਭ ਤੁਧੈ ਮਾਹੇ ਸਮਾਈ।
ਗੁਰਮੁਖ ਗਿਆਨ ਤਤ ਵਿਚਾਰਾ, ਜੋਤੀ ਜੋਤ ਮਿਲਾਏ। ਸੋ ਪ੍ਰਭ ਸਾਚਾ ਸਦ ਹੀ ਸਾਚਾ, ਸਾਚਾ ਸਭ ਆਕਾਰਾ। ਨਾਨਕ ਸਤਿਗੁਰ ਸੋਝੀ ਪਾਈ, ਸਾਚੋ ਨਾਮ ਨਿਸਤਾਰਾ। ਭੈਰੋ ਮਹੱਲਾ ਤੀਜਾ। ਕਲ ਮੈਂ ਪ੍ਰੇਤ ਜਿਨੀ ਰਾਮ ਨਾ ਪਛਾਤਾ, ਸਤ ਜੁਗ ਪਰਮਹੰਸ ਵਿਚਾਰੀ। ਦੁਆਪਰ ਤ੍ਰੇਤੈ ਮਾਨਸ ਵਰਤੈ, ਵਿਰਲੇ ਹਉਮੈ ਮਾਰੀ। ਕਲ ਮੈਂ ਰਾਮ ਨਾਮ ਵਡਿਆਈ, ਜੁਗ ਜੁਗ ਗੁਰਮੁਖ ਏਕੋ ਜਾਤਾ। ਵਿਣ ਨਾਵੇ ਮੁਕਤ ਨ ਪਾਈ। ਰਹਾਉ। ਹਿਰਦੇ ਨਾਮ ਲਖੇ ਜਨ ਸਾਚਾ, ਗੁਰਮੁਖ ਮਨ ਵਸਾਈ। ਆਪ ਤਰੇ ਸਗਲੇ ਕੁਲ ਤਾਰੀ, ਜਿਨੀ ਰਾਮ ਨਾਮ ਲਿਵ ਲਾਈ। ਮੇਰਾ ਪ੍ਰਭ ਹੈ ਗੁਣ ਕਾ ਦਾਤਾ, ਅਵਗੁਣ ਸ਼ਬਦ ਜਲਾਏ। ਜਿਨ ਮਨ ਵਸਿਆ ਸੇ ਜਨ ਸੋਹੇ, ਹਿਰਦੈ ਨਾਮ ਵਿਸਾਏ। ਘਰ ਦਰ ਮਹਿਲ ਸਤਿਗੁਰੂ ਦਿਖਾਇਆ, ਰੰਗ ਸੁਰਲੀਆਂ ਮਾਣੈ। ਜੋ ਕਿਛ ਕਹੇ ਸੋ ਭਲਾ ਕਰ ਮਾਨੈ, ਨਾਨਕ ਨਾਮ ਵਖਾਣੈ। ਭੈਰੋ ਮਹੱਲਾ ਤੀਜਾ। ਮਨਸਾ ਮਣੇ ਸਮਾਏ ਲੈ, ਗੁਰ ਸ਼ਬਦੀ ਵਿਚਾਰ। ਗੁਰ ਪੂਰੇ ਤੇ ਸੋਝੀ ਪਵੈ, ਫਿਰ ਮਰੈ ਨ ਵਾਰੋ ਵਾਰ। ਮਨ ਮੇਰੇ ਰਾਮ ਨਾਮ ਆਧਾਰ, ਗੁਰ ਪ੍ਰਸਾਦ ਪਰਮ ਪਦ ਪਾਇਆ। ਸਭ ਇੱਛ ਪੁਜਾਵਨ ਹਾਰ। ਰਹਾਉ। ਸਭ ਮੈ ਏਕੋ ਰਵ ਰਖਿਆ, ਗੁਰ ਬਿਨ ਬੂਝ ਨ ਪਾਈ। ਗੁਰਮੁਖ ਪ੍ਰਗਟ ਹੋਵਾ ਮੇਰਾ ਹਰ ਪ੍ਰਭ, ਅਨਦਿਨ ਹਰ ਗੁਣ ਗਾਏ। ਸੁਖ ਦਾਤਾ ਹਰਿ ਏਕ ਹੈ, ਹੋਰ ਤੈ ਸੁਖ ਨ ਪਾਏ। ਜਿਨੀ ਸਤਿਗੁਰੂ ਨਾ ਸੇਵਿਆ ਦਾਤਾ, ਸੇ ਅੰਤ ਗਏ ਪਛੁਤਾਈ। ਸਤਿਗੁਰੂ ਸੇਵ ਸਦਾ ਸੁਖ ਪਾਇਆ, ਫਿਰ ਦੁਖ ਨ ਲਾਗੈ ਆਏ। ਨਾਨਕ ਹਰ ਭਗਤ ਪ੍ਰਾਪਤ ਹੋਈ, ਜੋਤੀ ਜੋਤ ਸਮਾਏ। ਭੈਰੋ ਮਹੱਲਾ ਤੀਜਾ। ਬਾਝ ਗੁਰੂ ਜਗਤ ਬੋਰਾਨਾ, ਭੂਲਾ ਚੋਟਾ ਖਾਈ। ਮਰ ਮਰ ਜੰਮੈ ਸਦਾ ਦੁਖ ਪਾਈ, ਦਰ ਕੀ ਖਬਰ ਨ ਪਾਈ। ਮੇਰੇ ਮਨ ਸਦਾ ਰਹੋ ਸਤਿਗੁਰ ਕੀ ਸਰਣਾ, ਹਿਰਦੇ ਹਰ ਨਾਮ ਮੀਠਾ ਸਦ ਲਾਗਾ। ਗੁਰ ਸਬਦੇ ਭਵ ਜਲ ਤਰਨਾ। ਰਹਾਉ। ਪੇਖ ਕਰੇ ਬਹੁਤਾ ਚਿਤ ਡੋਲੈ, ਅੰਤਰ ਕਾਮ ਕ੍ਰੋਧ ਹੰਕਾਰ। ਅੰਤਰ ਤਿਸਾ ਭੂਖ ਅਤ ਬਹੁਤੀ, ਭੌਂਕਤ ਫਿਰੈ ਦਸ ਬਾਰ। ਗੁਰ ਕੈ ਸ਼ਬਦ ਮਰੈ ਫਿਰ ਜੀਵੈ, ਤਿਨ ਕੋ ਮੁਕਤ ਦਵਾਰ। ਅੰਤਰ ਸਾਧ ਸਦਾ ਸੁਖ ਹੋਵੇ, ਹਰ ਰਾਖਿਆ ਉਰ ਧਾਰ। ਜੋ ਤਿਸ ਭਾਵੈ ਤਿਵੈ ਚਲਾਵੈ, ਕਰਨਾ ਕਿਛੁ ਨਾ ਜਾਈ। ਨਾਨਕ ਗੁਰਮੁਖ ਸ਼ਬਦ ਸਮਾਲੀ, RAM ਨਾਮ ਵਡਿਆਈ। ਭੈਰੋ ਮਹੱਲਾ ਤੀਜਾ। ਹਉਮੈ ਮਾਇਆ ਮੋਹਿ ਖਵਾਇਆ, ਦੁਖ ਖੱਟੇ ਦੁਖ ਖਾਈ। ਅੰਤਰ ਲੋਭ ਹਲਕ ਦੁਖ ਭਾਰੀ, ਬਿਨ ਭਰਮ ਏਕ ਭਰਮਾਏ। ਮਨਮੁਖ ਧ੍ਰਿਗ ਜੀਵਨ ਸੰਸਾਰ, ਰਾਮ ਨਾਮ ਸੁਪਨੇ ਨਹੀਂ ਚੇਤਿਆ, ਹਰ ਸੋ ਕਦੇ ਨਾ ਲਾਗੈ ਪਿਆਰ। ਰਹਾਉ। ਪਸੁਆ ਕਰਮ ਕਰੇ ਨਹੀਂ ਬੂਝੇ, ਕੂੜ ਕਮਾਵੈ ਕੂੜੋ ਹੋਏ। ਸਤਿਗੁਰੂ ਮਿਲੇ ਤਾ ਉਲਟੀ ਹੋਵੈ, ਖੋਜ ਲਹੈ ਜਨ ਕੋਏ। ਹਰ ਹਰ ਨਾਮ ਹਿਰਦੈ ਸਦ ਵਸਿਆ, ਪਾਇਆ ਗੁਣੀ ਨਿਧਾਨ। ਗੁਰ ਪ੍ਰਸਾਦੀ ਪੂਰਾ ਪਾਇਆ, ਚੂਕਾ ਮਾਣੋ ਅਭਿਮਾਨ। ਆਪੇ ਕਰਤਾ ਕਰੇ ਕਰਾਈ, ਆਪੇ ਮਾਰਗ ਪਾਏ। ਆਪੇ ਗੁਰਮੁਖ ਦੀ ਵਡਿਆਈ, ਨਾਨਕ ਨਾਮ ਸਮਾਏ। ਆਪੇ ਕਰਤਾ ਕਰੇ ਕਰਾਈ, ਆਪੇ ਮਾਰਗ ਪਾਏ। ਆਪੇ ਗੁਰਮੁਖ ਦੀ ਵਡਿਆਈ, ਨਾਨਕ ਨਾਮ ਸਮਾਏ।